ਜੀ ਸਰ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕੁਲਦੀਪ ਸਿੰਘ, ਪਿੰਡ ਢੱਪਈ, ਜ਼ਿਲ੍ਹਾ ਗੁਰਦਾਸਪੁਰ। ਮੈਂ ਪਿੰਡ ਢੱਪਈ ਦਾ ਸਰਪੰਚ ਹਾਂ। ਲੋਕਾਂ ਨੇ ਬਹੁਤ ਵਧੀਆ ਰੁਤਬਾ ਦਿੱਤਾ, ਬਹੁਤ ਮਾਣ ਕੀਤਾ, ਜਿਹਦਾ ਕਰਕੇ ਸਰਪੰਚ ਦੀ ਪਦਵੀ ਮਿਲੀ ਹੈ। ਬਹੁਤ ਵਧੀਆ ਪਿੰਡ ਦੇ ਵਿੱਚ ਕੰਮਕਾਰ ਵੀ ਬਹੁਤ ਵਧੀਆ ਭਾਈ ਚੱਲ ਰਹੇ ਨੇ। ਪਿੰਡ ਦਾ ਬਹੁਤ ਵੱਡਾ ਸਹਿਯੋਗ ਆ। ਪਿੰਡ ਦੇ ਵਿੱਚ ਇਹ ਵਕਤ ਗਰਾਊਂਡ ਦਾ ਕੰਮ ਚੱਲ ਰਿਹਾ, ਜਿਹੜੀ ਤਕਰੀਬਨ ਅਜੇ ਤੱਕ ਚਾਲੀ ਪੰਜਾਹ ਸਾਲ ਤੋਂ ਸਾਡੇ ਪਿੰਡ ਦੇ ਵਿੱਚ ਗਰਾਊਂਡ ਨਹੀਂ ਹੈਗੀ ਸੀ, ਖੇਡ ਗਰਾਊਂਡ ਨਹੀਂ ਸੀ ਹੈਗੀ। ਅਸੀਂ ਹੁਣ ਪੰਜਾਬ ਸਰਕਾਰ, ਸਰਦਾਰ ਸੀ ਐਮ ਸਰਦਾਰ ਭਗਵੰਤ ਸਿੰਘ ਮਾਨ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਹਲਕੇ ਦੇ ਐਮ ਐਲ ਏ ਐਡਵੋਕੇਟ ਅਮਰਪਾਲ ਸਿੰਘ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਸਾਡੇ ਪਿੰਡ ਦੇ ਵਿੱਚ ਗਰਾਊਂਡ ਦਾ ਕੰਮ ਚਾਲੂ ਹੋਇਆ ਹੈ।
ਸੋ ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਗਏ ਸੀ ਜੋ ਤੁਹਾਡੀ ਅਗਵਾਈ 'ਚ ਹੁਣ ਪੂਰੇ ਕਰਾਏ ਜਾਣੇ?
ਦੇਖੋ ਭਾਜੀ, ਪਿਛਲੀ ਪੰਚਾਇਤ ਵੱਲੋਂ ਕੰਮ ਤਾਂ ਕਾਫੀ ਉਹਨਾਂ ਨੇ ਵੀ ਕਰਵਾਏ ਆ। ਤਕਰੀਬਨ ਇੱਕ ਟੈਂਕੀ ਨਹੀਂ ਸੀ ਪਿੰਡ 'ਚ, ਉਹਨਾਂ ਨੇ ਟੈਂਕੀ ਬਣਾਈ ਪੰਚਾਇਤ ਵੱਲੋਂ, ਬਾਕੀ ਹੋਰ ਗਲੀਆਂ ਨਾਲੀਆਂ ਦੇ। ਪਰ ਸਭ ਤੋਂ ਵੱਡੀ ਘਾਟ ਸਾਡੇ ਪਿੰਡ ਵਿੱਚ ਆਉਣ ਲਈ ਇਹ ਇੱਕ ਗਰਾਊਂਡ ਦੀ ਬਹੁਤ ਵੱਡੀ ਘਾਟ ਸੀ, ਜਿਹੜੀ ਸਾਡੇ ਪਿੰਡ 'ਚ ਗਰਾਊਂਡ ਹੈ ਨਹੀਂ। ਗਰਾਊਂਡ ਨਾ ਹੋਣ ਦਾ ਕਰਕੇ ਸਾਡੇ ਪਿੰਡ ਦੇ ਲੜਕੇ, ਲੜਕੀਆਂ, ਭੈਣਾਂ ਸਭ ਇੱਥੋਂ ਤਕਰੀਬਨ ਦੋ ਕਿਲੋਮੀਟਰ ਖਜਾਲਾ ਪਿੰਡ ਪੈਂਦਾ, ਉੱਥੇ ਖੇਡਣ ਵਾਸਤੇ ਜਾਂਦੇ ਸੀ। ਸਭ ਤੋਂ ਵੱਡੀ ਦਿੱਕਤ ਇਹੀ ਸਾਡੇ ਪਿੰਡ ਵਿੱਚ ਸੀ।
ਜੀ। ਸੋ ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਆ ਉਹਦੇ ਰਾਸ਼ਨ ਕਾਰਡ ਨਹੀਂ, ਗਰੀਬ ਦੇ ਘਰ ਰਾਸ਼ਨ ਨਹੀਂ ਪਹੁੰਚਦਾ। ਸੋ ਤੁਹਾਡੀ ਅਗਵਾਈ 'ਚ ਕਿਵੇਂ ਦੇਖਿਆ ਜਾਏਗਾ?
ਦੇਖੋ, ਸਾਡੇ ਪਿੰਡ ਵਿੱਚ ਤਕਰੀਬਨ ਜਿੰਨੇ ਕੁ ਰਾਸ਼ਨ ਕਾਰਡ ਸਾਡੀ ਨੌਲੇਜ 'ਚ ਬਣੇ ਹੋਏ ਆ, ਜ਼ਿਆਦਾਤਰ ਤਾਂ ਤਕਰੀਬਨ ਗਰੀਬ ਲੋਕਾਂ ਦੇ ਬਣੇ ਹੋਏ ਆ। ਪਰ ਹੁਣ ਜੇ ਕੋਈ ਨਵੀਂ ਸਕੀਮ ਆਉਂਦੀ ਹੈ ਅੱਗੇ ਨਵੇਂ ਬਣਨ ਵਾਸਤੇ, ਅਸੀਂ ਵੱਧ ਤੋਂ ਵੱਧ ਇਹੀ ਕੋਸ਼ਿਸ਼ ਕਰਾਂਗੇ ਕਿ ਜੋ ਵੀ ਹੋਏਗਾ ਇੱਕ ਗਰੀਬ ਨੂੰ, ਇਹ ਗਰੀਬ ਆ ਤੇ ਉਹਨਾਂ ਨੂੰ ਹੈਲਪ ਮਿਲ ਸਕੇ।
ਸੋ ਤੁਸੀਂ ਆਮ ਦੇਖਿਆ ਹੈਗਾ, ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ ਫੁੱਲ ਬੂਟੇ ਲੱਗੇ ਹੁੰਦੇ ਆ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਕੈਮਰੇ ਲੱਗੇ ਹੁੰਦੇ ਨੇ, ਸੋ ਓਪਨ ਜਿਮ ਹੁੰਦੀ ਆ, ਉਹ ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇਦਾਂ ਦੀ ਅ, ਸੁੱਖ ਸਹੂਲਤ ਹੈਗੀ?
ਬਿਲਕੁਲ ਸਰ, ਸਾਨੂੰ ਇੱਦਾਂ ਦੀ ਸਹੂਲਤਾਂ ਚਾਹੀਦੀਆਂ ਜ਼ਰੂਰ। ਹੁਣ ਜਿਵੇਂ ਦੇਖੋ ਵੀ ਸਾਡੇ ਪਿੰਡ 'ਚ ਇੱਕ ਡਿਸਪੈਂਸਰੀ ਆ। ਡਿਸਪੈਂਸਰੀ ਸਿਰਫ ਇੱਕ ਨਾਂ ਦੀ ਡਿਸਪੈਂਸਰੀ ਬਣੀ ਹੋਈ ਆ, ਉਹਦੇ ਵਿੱਚ ਸਿਰਫ ਆਸ਼ਾ ਵਰਕਰ ਆ ਤਿੰਨ, ਉਹਦੇ ਵਿੱਚ ਨਾ ਸਿਰਫ ਸ- ਦੂਸਰਾ ਕੋਈ ਏਐਨਐਮ ਹੈਗਾ ਵਾ ਜਿਹਦੀ ਕੋਈ ਪੋਸਟ ਖਾਲੀ ਹੋਈ ਆ। ਤਕਰੀਬਨ ਸਾਡੇ ਪਿੰਡ ਦਾ ਚੌਦਾਂ ਚਾਰ ਹਜ਼ਾਰ ਦੇ ਲਾਗੇ ਸਾਗੇ ਪਬਲਿਕ ਦਾ ਸਰਵਾ ਵਾ। ਸਾਡੇ ਪਿੰਡ ਦੇ ਵਿੱਚ ਤਕਰੀਬਨ ਸੌ ਤੋਂ ਦੋ ਸੌ ਵਿੱਚ ਜਿਹੜੇ ਬੀਪੀ ਸ਼ੂਗਰ ਦੇ ਮਰੀਜ਼ ਵਾ, ਉਹਨਾਂ ਨੂੰ ਦਵਾਈ ਲੈਣ ਵਾਸਤੇ ਇੰਨੀ ਪ੍ਰੋਬਲਮ ਆਉਂਦੀ ਹੈ। ਜੇ ਅਸੀਂ ਜਾ ਕੇ ਐਸਐਮਓ ਸਾਹਿਬ ਨੂੰ ਬੇਨਤੀ ਕੀਤੀ, ਇੱਥੇ ਸਾਡੇ ਭਾਮ ਐਸਐਚਓ ਐਸਐਮਓ ਸਾਹਿਬ ਆ ਹਰਚੋਵਾਲ ਰਹਿੰਦੇ ਉੱਥੇ, ਉਹਨਾਂ ਨੂੰ ਜਾ ਕੇ ਬੇਨਤੀ ਕੀਤੀ ਵੀ ਸਾਡੇ ਪਿੰਡ ਆ ਬਹੁਤ ਵੱਡੀ ਦਿੱਕਤ ਵਾ ਸਾਨੂੰ, ਅਸੀਂ ਐਪਲੀਕੇਸ਼ਨ ਲਿਖ ਕੇ ਵੀ ਦਿੱਤੀ ਉਹਨਾਂ ਨੂੰ, ਪਰ ਸਾਡੇ ਪਿੰਡ ਦਾ ਇਹ ਮਸਲਾ ਨਹੀਂ ਹੱਲ ਹੁੰਦਾ। ਸਿਰਫ ਆਸ਼ਾ ਵਰਕਰ ਆ, ਨਾ ਕੋਈ ਐਨਮ ਆ, ਨਾ ਸੀਐਚਓ ਆ। ਜੇ ਅਸੀਂ ਜਾ ਕੇ ਰਿਕੁਐਸਟ ਕਰੀਦੀ ਆ, ਉਹ ਕਹਿੰਦੇ ਵੀ ਅਸੀਂ ਸੀਐਚਓ ਤੋਂ ਬਿਨਾਂ ਜਾਂ ਐਨਮ ਤੋਂ ਬਿਨਾਂ ਅਸੀਂ ਇਹਨਾਂ ਨੂੰ ਦਵਾਈ ਨਹੀਂ ਦੇ ਸਕਦੇ ਕਿਸੇ ਨੂੰ। ਸਭ ਤੋਂ ਵੱਡੀ ਪ੍ਰੋਬਲਮ ਇਹ ਵੀ ਹੈ ਸਾਡੇ ਪਿੰਡ ਵਿੱਚ। ਦੂਸਰੀ ਜਿਹੜੇ ਤੁਸੀਂ ਕਿਹਾ ਵੀ ਲਾਈਟਾਂ, ਸਾਡੇ ਪਿੰਡ ਦੇ ਵਿੱਚ ਆਲੇ ਦੁਆਲੇ ਅਜੇ ਤੱਕ ਨਾ ਕੋਈ ਲਾਈਟਾਂ ਮਿਲੀਆਂ ਤੇ ਨਾ ਲੱਗੀਆਂ।
ਤੀਸਰੀ ਗੱਲ ਜਿਹੜੀ ਤੁਸੀਂ ਕਹਿੰਦੇ ਵੀ ਬੱਚਿਆਂ ਦੀ ਪਾਰਕ, ਅਜੇ ਤੱਕ ਸਾਡੇ ਪਿੰਡ ਦੇ ਵਿੱਚ ਬੱਚਿਆਂ ਦੀ ਪਾਰਕ ਵੀ ਨਹੀਂ ਹੈ। ਸਿਰਫ ਸਾਨੂੰ ਇਹ ਗੱਲ ਦਾ ਵੀ ਜਿਹੜੀ ਗਰਾਊਂਡ ਮਿਲੀ ਆ, ਉਹਦੇ ਵਿੱਚ ਹੁਣ ਕਹਿੰਦੇ ਆ ਵੀ ਪਾਰਕ ਦਾ ਜੋ ਵੀ ਪ੍ਰਬੰਧ ਸਭ ਕੁਝ ਮਾਨ ਸਰਕਾਰ ਵੱਲੋਂ ਮਿਲਿਆ ਵਾ, ਉਹਦੇ ਵਿੱਚ ਸਭ ਕੁਝ ਵੀ ਤਿਆਰੀ ਹੋ ਗਈ।
ਕੱਚੇ ਕੋਠੇ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਅਪਲਾਈ ਕੀਤੇ ਗਏ ਸੀ। ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠੇ ਗ੍ਰਾਂਟ ਆਈ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਦੇਖੋ ਸਰ, ਸਾਡੇ ਨਾ ਤਕਰੀਬਨ ਹੁਣ ਜਿਹੜੇ ਹੁਣ ਅਪਲਾਈ ਹੋਏ ਆ, ਅਸੀਂ ਵੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਤਕਰੀਬਨ ਆ ਮੇਰੀ ਪੰਚਾਇਤ ਜਦੋਂ ਸਾ- ਇੱਕ ਸਾਲ ਹੋ ਗਿਆ ਪੰਚਾਇਤ ਬਣੀ ਨੂੰ, ਤੇ ਤਕਰੀਬਨ ਪੱਚੀ ਤੋਂ ਛੱਬੀ ਕੱਚੇ ਘਰਾਂ ਦੇ ਸਾਡੇ ਮਤਲਬ ਵੀ ਆ ਚੁੱਕੇ, ਜਿਨ੍ਹਾਂ ਦੇ ਵਿੱਚੋਂ ਸਾਡੇ ਛੇ ਸੱਤ ਘਰਾਂ ਦਾ ਕੰਮ ਚਾਲੂ ਹੋ ਚੁੱਕਾ ਤੇ ਬਾਕੀ ਤਕਰੀਬਨ ਜਿਹੜੇ ਪੈਂਡਿੰਗ ਜਿਹਨਾਂ ਦੀ ਹੁਣ ਲਿਸਟ ਆਈ ਹੈ, ਉੱਨੀ ਘਰਾਂ ਦੀ ਆਈ ਹੈ, ਉਹਨਾਂ ਦੇ ਪੈਸੇ ਪੈਣ ਵਾਲੇ ਦੋ ਚਾਰ ਦਿਨ ਦੇ ਵਿੱਚ।
ਕਾਂ ਕਰ ਮੜੇ
ਜਿਵੇਂ ਪੈਸੇ ਪੈ ਗਏ, ਉਹਨਾਂ ਦਾ ਕੰਮ ਵੀ ਚਾਲੂ ਹੋ ਜਾਏਗਾ। ਚੌਵੀ ਤੋਂ ਪੱਚੀ ਘਰ ਨਾਲ ਕੱਚੇ ਮਕਾਨ ਆ ਚੁੱਕੇ ਸਾਡੇ ਪਿੰਡ।
ਜੀ। ਉਹ ਵੀਰ ਜੀ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਹੈ, ਗਰੀਬ ਤੀਕਾਂ ਪੁੱਜਦਾ ਨਹੀਂ ਹੁੰਦੀਆਂ, ਤਾਂ ਤੁਹਾਡੀ ਅਗਵਾਈ 'ਚ ਕਿਵੇਂ ਦੇਖਿਆ ਜਾਏਗਾ?
ਦੇਖੋ ਵੀ ਸਾਡੇ ਪਿੰਡ ਵਿੱਚ ਇਹ ਗੱਲੋਂ ਵੀ ਜਦੋਂ ਦੀ ਮੇਰੀ ਪੰਚਾਇਤ ਬਣੀ ਹੈ ਕਿ ਕੋਈ ਵੀ ਕਿਸੇ ਨਾਲ ਧੜਾਬਾਜ਼ੀ ਨਹੀਂ ਰੱਖਦਾ। ਕੋਈ ਵੀ ਕਿਸੇ ਜਿਹੜੀ ਗੱਲ ਸਾਡੇ ਤੱਕ ਡਾਇਰੈਕਟ ਆ ਕੇ ਪਹੁੰਚਦੀ ਹੈ ਕਿਸੇ ਗਰੀਬ ਦੀ, ਆਪਾਂ ਅਸੀਂ ਦਿਲ ਤੋਂ ਹੈਲਪ ਕਰੀਦੀ ਹੈ। ਰਾਤ ਬੁਲਾਵੇ, ਦਿਨੇ ਬੁਲਾਵੇ, ਜਦੋਂ ਵੀ ਬੁਲਾਵੇ, ਚੌਵੀ ਘੰਟੇ ਉਹਨਾਂ ਦੀ ਸੇਵਾ ਵਿੱਚ ਅਸੀਂ ਹਾਜ਼ਰ ਹਾਂ। ਜਿਹੜੀ ਗੱਲ ਸਾਡੇ ਤੱਕ ਪਹੁੰਚੇਗੀ, ਅਸੀਂ ਕੋਸ਼ਿਸ਼ ਕਰੀਦਾ ਵੀ ਉਹਨੂੰ ਪਿੰਡ ਵਿੱਚ ਸੋਲਵ ਕਰ ਦਈਏ, ਅੱਗੇ ਨਾ ਜਾਵੇ ਕਿਤੇ। ਸਾਡੀ ਇਹੋ ਹੀ ਹੁੰਦਾ ਬਸ।
ਸੋ ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ 'ਚ ਸਟਾਫ ਦੀ ਕਮੀ ਆ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈ ਜਾਂ ਇਹ ਨਵੀਨੀਕਰਨ ਦੀ ਲੋੜ ਹੈਗੀ ਹੈ?
ਹਾਂਜੀ ਸਰ, ਸਾਡੇ ਸਕੂਲ ਪਿੰਡ ਦੇ ਵਿੱਚ ਦੇਖੋ ਵੀ ਮਿਡਲ ਸਕੂਲ ਅਜੇ ਤੱਕ, ਐਡਾ ਵੱਡਾ ਪਿੰਡ ਹੋਵੇ ਤੇ ਉੱਥੇ ਮਿਡਲ ਸਕੂਲ ਹੋਵੇ, ਪ੍ਰਾਇਮਰੀ ਸਕੂਲ ਆ ਪੰਜਵੀਂ ਤੱਕ, ਮੁੜ ਕੇ ਅੱਗੇ ਸਰਕਾਰੀ ਸਕੂਲ ਆ ਛੇਵੀਂ, ਸੱਤਵੀਂ ਤੇ ਅੱਠਵੀਂ। ਅਜੇ ਤੱਕ ਸਾਡਾ ਸਕੂਲ, ਅਸੀਂ ਕਾਫੀ ਵਾਰ ਬੇਨਤੀ ਕਰ ਚੁੱਕੇ, ਪਹਿਲਾਂ ਵੀ ਬੇਨਤੀਆਂ ਕਾਫੀ ਕੀਤੀਆਂ। ਅਸੀਂ ਹੁਣ ਵੀ ਤੁਹਾਡੇ ਚੈਨਲ ਰਾਹੀਂ ਬੇਨਤੀ ਕਰਦੇ ਹਾਂ ਵੀ ਪਿੰਡ ਢੱਪਈ ਦੇ ਵਿੱਚ ਸਕੂਲ ਨੂੰ ਹਾਈ ਕੀਤਾ ਜਾਵੇ, ਸਕੂਲ ਦੀ ਹਾਲਤ ਦੇਖੀ ਜਾਵੇ ਆਣ ਕੇ। ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਵੀ ਇਹਨੂੰ ਦਸਵੀਂ ਤੱਕ, ਜ਼ਰੂਰ ਦਸਵੀਂ ਤੱਕ ਇਹਨੂੰ ਕੀਤਾ ਜਾਵੇ। ਜਿੰਨੀਆਂ ਵੀ ਇਹਦੀਆਂ, ਚਲੋ ਕਾਨੂੰਨ ਦੇ ਹਿਸਾਬ ਨਾਲ ਜਿੰਨੀਆਂ ਵੀ ਇਹਦੀਆਂ ਮੰਗਾਂ ਹੋਣਗੀਆਂ, ਜਦੋਂ ਤੱਕ ਸਾਡੀ ਜਾਣਕਾਰੀ ਹੈ ਵੀ ਜਿੱਦਾਂ ਕਹਿੰਦੇ ਵੀ ਦੋ ਢਾਈ ਕਿਲੋਮੀਟਰ ਲਾਗੇ ਸਕੂਲ ਨਹੀਂ ਹੋਣਾ ਚਾਹੀਦਾ, ਉਹ ਪੱਖੋਂ ਸਾਡਾ ਸਕੂਲ ਪੂਰਾ ਵਾ, ਬੱਚਿਆਂ ਪੱਖੋਂ ਪੂਰਾ ਵਾ। ਬਿਲਡਿੰਗ ਵੀ ਸਾਡੇ ਸਕੂਲ 'ਚ ਚਲੋ ਤਕਰੀਬਨ ਹੁਣ ਫਿਰ ਇੱਕ ਕਮਰੇ ਡਿਮਾਂਡ ਆਈ, ਹੁਣ ਫਿਰ ਬਣਨ ਵਾਲਾ ਜੀ। ਪਰ ਅਸੀਂ ਇਹ ਰਿਕੁਐਸਟ ਜ਼ਰੂਰ ਕਰਦੇ ਹਾਂ ਅਸੀਂ ਸੀ ਐਮ ਸਾਹਿਬ ਨੂੰ ਕਿ ਸਾਡੇ ਪਿੰਡ ਢੱਪਈ ਦੇ ਵਿੱਚ ਸਕੂਲ ਸਾਨੂੰ ਦਸਵੀਂ ਤੱਕ ਜ਼ਰੂਰ ਮਾਨਤਾ ਪ੍ਰਾਪਤ ਕਰਾ ਕੇ ਦੇਣ। ਅੱਠਵੀਂ ਤੱਕ ਸਕੂਲ ਆ, ਐਡਾ ਵੱਡਾ ਪਿੰਡ ਹੋਵੇ, ਅੱਠਵੀਂ ਤੱਕ ਸਕੂਲ। ਸਾਡੇ ਭੈਣ ਭਰਾਵਾਂ ਬੱਚਿਆਂ ਨੂੰ ਬਹੁਤ ਦਿੱਕਤ ਆਉਂਦੀ ਆ ਵੀ ਇੱਥੋਂ ਬਾਹਰ ਚੱਲ ਕੇ ਪੜ੍ਹਾਈ ਕਰਨ ਵਾਸਤੇ ਬਹੁਤ ਵੱਡੀ ਪ੍ਰੋਬਲਮ ਸਕੂਲ ਦੀ ਵੀ।
ਸੋ ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਦੇ ਧੱਕੇ ਖਾਣੇ ਪੈਂਦੇ ਆ, ਸਮਾਂ ਹੀ ਬਰਬਾਦ ਹੁੰਦਾ, ਪੈਸਾ ਹੀ ਬਰਬਾਦ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਦੇਖੋ ਸਰ, ਸਰਪੰਚ ਸਾਹਿਬ ਦੀ ਇਹੋ ਜ਼ਿੰਮੇਵਾਰੀ ਆ ਤੇ ਸਾਡੀ ਸੋਚ ਵੀ ਇਹੋ ਹੀ ਆ ਵੀ ਜੇ ਪਿੰਡ 'ਚ ਕਿਸੇ ਲੜਾਈ ਝਗੜਾ ਹੁੰਦਾ ਵਾ ਤੇ ਉਸ ਨੂੰ ਇੱਥੇ ਸਮਝਾ ਕੇ ਤੇ ਨਿਪਟ ਕੀਤਾ ਜਾਵੇ। ਅਸੀਂ ਇਹ ਨਹੀਂ ਚਾਹੁੰਦੇ ਵੀ ਚੌਂਕੀਆਂ 'ਚ ਜਾਣ, ਥਾਣਿਆਂ 'ਚ ਜਾਣ ਜਾਂ ਕੇਸ ਲੱਗਣ, ਕੱਲ੍ਹ ਨੂੰ ਕਿਸੇ ਦੇ ਬੱਚੇ ਦੀ ਜ਼ਿੰਦਗੀ ਖਰਾਬ ਹੋਵੇ। ਸਾਡਾ ਸਭ ਤੋਂ ਵੱਡਾ ਇਹੋ ਹੁੰਦਾ ਵੀ ਇੱਥੇ ਬਿਠਾ ਕੇ ਇੱਥੇ ਨਿਪਟਾਰਾ ਕੀਤਾ ਜਾਵੇ। ਸਾਡੇ ਪਿੰਡ ਅੱਜ ਦੇਖੋ ਹੁਣ ਕੱਲ੍ਹ ਪਰਸੋਂ ਇੱਕ ਝਗੜਾ ਹੋਇਆ ਸੀ ਮੁੰਡਿਆਂ ਦਾ, ਤੇ ਅਸੀਂ ਉਹਨਾਂ ਨੂੰ ਅੱਜ ਬਿਠਾ ਕੇ ਤੇ ਉਹਨਾਂ ਦਾ ਰਾਜ਼ੀਨਾਮਾ ਕਰਾ ਚੁੱਕੇ ਹਾਂ। ਸਾਡੀ ਇਹੋ ਕੋਸ਼ਿਸ਼ ਹੁੰਦੀ ਵੀ ਕਿਸੇ ਵੀ ਗਰੀਬ ਦਾ ਨਜਾਇਜ਼ ਪੈਸਾ ਕਿਤੇ ਨਾ ਲੱਗੇ।
ਜੀ ਵੀਰ ਜੀ, ਕਿਹੜਾ ਤੁਸੀਂ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਦੇਖੋ ਸਰ, ਸਭ ਤੋਂ ਪਹਿਲਾਂ ਜਿਵੇਂ ਸਾਡੀ ਨਵੀਂ ਪੰਚਾਇਤ ਬਣੀ ਸੀ, ਉਸ ਤੋਂ ਪਹਿਲਾਂ ਨਾ ਸਾਡੇ ਪਿੰਡ ਦੇ ਵਿੱਚ ਇੱਥੇ ਗੁਰਦੁਆਰਾ ਸਾਹਿਬ ਦੇ ਨਾਲ ਗਲੀ ਦੀ ਬਹੁਤ ਮ- ਵੱਡੀ ਸਮੱਸਿਆ, ਸੀਵਰੇਜ ਦੀ ਬਹੁਤ ਵੱਡੀ ਸਮੱਸਿਆ ਸੀ, ਜਿਹੜੀ ਉਹ ਤਕਰੀਬਨ ਜਿਵੇਂ ਸਾਡੀ ਪੰਚਾਇਤ ਨਵੀਂ ਬਣੀ ਹੈ, ਅਸੀਂ ਸਭ ਤੋਂ ਪਹਿਲਾਂ ਉਹ ਤਕਰੀਬਨ ਇਹ ਨਰੇਗਾ ਦੇ ਅਧੀਨ, ਕੇਂਦਰ ਸਰਕਾਰ ਨਰੇਗਾ ਦੇ ਅਧੀਨ ਅਸੀਂ ਤੇ ਆਪਣੇ ਐਡਵੋਕੇਟ ਸਰਦਾਰ ਅਮਰਪਾਲ ਸਿੰਘ ਐਮਐਲਏ ਸਾਹਿਬ, ਉਹਨਾਂ ਦੀ ਅਗਵਾਈ ਦੇ ਹੇਠ ਅਸੀਂ ਉਹ ਸਭ ਤੋਂ ਪਹਿਲਾਂ ਸੀਵਰੇਜ ਪਾ ਕੇ ਤੇ ਉਹ ਗਲੀ ਦੇ ਇੰਟਰਲੋਕ ਲਗਵਾਇਆ ਹੋਇਆ ਹੈ। ਉਸ ਤੋਂ ਬਾਅਦ ਅਸੀਂ ਗੁਰਦੁਆਰਾ ਸਾਹਿਬ ਦੂਸਰੀ ਗਲੀ, ਤੀਸਰੀ ਗਲੀ, ਤਕਰੀਬਨ ਕਾਫੀ ਅਜੇ ਤੱਕ ਕੰਮ ਕਰਵਾ ਚੁੱਕੇ ਹਾਂ ਅਸੀਂ। ਤੇ ਉਸ ਤੋਂ ਬਾਅਦ ਦੇਖੋ ਸਰ, ਹੁਣ ਨਾ ਸਾਡੇ ਪਿੰਡ ਦੇ ਵਿੱਚ ਗਰਾਊਂਡ ਦਾ ਕੰਮ ਚੱਲ ਰਿਹਾ। ਅਸੀਂ ਇੱਕ ਵਾਰ ਫਿਰ ਤੋਂ ਧੰਨਵਾਦ ਕਰਦੇ ਹਾਂ ਸੀਐਮ ਮਾਨ ਸਾਹਿਬ ਦਾ ਤੇ ਨਾਲ ਸਾਡੇ ਐਡਵੋਕੇਟ ਅਮਰਪਾਲ ਸਿੰਘ ਐਮਐਲਏ ਸਾਹਿਬ, ਉਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਉਹਨਾਂ ਦੀ ਅਗਵਾਈ ਦੇ ਵਿੱਚ ਸਾਡੇ ਪਿੰਡ ਸਾਰੇ ਦਾ ਕੰਮ ਜਿਹੜਾ ਚੱਲ ਰਿਹਾ, ਬਹੁਤ ਵਧੀਆ ਚੱਲ ਰਿਹਾ ਵਾ। ਅਸੀਂ ਕੋਸ਼ਿਸ਼ ਕਰਾਂਗੇ ਵੀ ਆਉਂਦੇ ਚਾਰ ਸਾਲਾਂ ਦੇ ਵਿੱਚ ਜਿੰਨਾ ਵੀ ਸਾਡੇ ਤੋਂ ਵੱਧ ਤੋਂ ਵੱਧ ਵਿਕਾਸ ਹੋ ਸਕਿਆ, ਅਸੀਂ ਉਹ ਜ਼ਰੂਰ ਕਰਾਂਗੇ।
ਸੋ ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਤਾਂ ਨਜਾਇਜ਼ ਨਾਮ ਪਾਏ ਜਾਂਦੇ, ਤੁਹਾਡੀ ਅਗਵਾਈ 'ਚ ਕਿਵੇਂ ਦੇਖਿਆ ਜਾਏਗਾ?
ਦੇਖੋ ਸਰ, ਸਾਡੇ ਜੋ ਮਨਰੇਗਾ ਦਾ ਕੰਮ ਚੱਲਦਾ ਨਾ, ਸਾਡੇ ਉਹਨਾਂ ਨੂੰ ਕੰਮ ਦਿੱਤਾ ਜਿਹੜੇ ਕੰਮ ਕਰਨ ਦੇ ਯੋਗ। ਅਸੀਂ ਕਦੀ ਵੀ ਇਦਾਂ ਨਹੀਂ ਕੀਤਾ ਵੀ ਕਿਸੇ ਦੇ ਵੱਧ ਨਜਾਇਜ਼ ਨਾ ਪਾ ਦਈਏ। ਲੇਕਿਨ ਅੱਜ ਕੱਲ੍ਹ ਤੇ ਅੱਜ ਕੱਲ੍ਹ ਬਿਲਕੁਲ ਆਨਲਾਈਨ ਸਿਸਟਮ ਚੱਲਦਾ ਹੈ। ਅੱਜ ਕੱਲ੍ਹ ਜੇ ਦਸ ਬੰਦੇ ਕੰਮ ਕਰਦੇ ਆ ਤੇ ਦਸਾਂ ਦੀ ਆਨਲਾਈਨ ਹਾਜ਼ਰੀ ਲੱਗਦੀ ਆ। ਅੱਜ ਕੱਲ੍ਹ ਤੇ ਇਹ ਬਿਲਕੁਲ ਨਹੀਂ ਚੱਲਦਾ ਵੀ ਅਸੀਂ ਦਸ ਕੰਮ ਕਰਦੇ ਜਾਂ ਬਾਰਾਂ ਪਾ ਦਿਓ ਜਾਂ ਤੇਰਾਂ ਪਾ ਦਿਓ, ਜਾਂ ਕੋਈ ਕੰਮ ਉੱਥੇ ਦਸਾਂ ਦੀ ਹਾਜ਼ਰੀ ਲੱਗ ਗਈ ਆ, ਉੱਥੇ ਪੰਜ ਕੰਮ ਕਰਨਗੇ। ਸਾਡੇ ਇਦਾਂ ਨਹੀਂ ਹੈਗਾ, ਜੇ ਦਸ ਜਣੇ ਆ ਤੇ ਦਸ ਹੀ ਕੰਮ ਕਰਨਗੇ, ਕਰਨਗੇ ਵੀ ਉਹ ਜਿਹੜੇ ਕੰਮ ਕਰਨ ਦੇ ਯੋਗ ਨੇ।
ਸੋ ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਤਾਂ ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸੀ, ਜਾਂ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਦੇਖੋ ਸਰ, ਮੇਰੇ ਪਿੰਡ ਦੇ ਜਿੰਨੇ ਵੀ ਸਤਿਕਾਰਯੋਗ ਵੱਡੇ ਬਜ਼ੁਰਗ ਜਾਂ ਛੋਟੇ ਬੱਚੇ, ਭੈਣ ਭਰਾ, ਸਾਰੇ ਸਤਿਕਾਰਯੋਗ। ਮੈਂ ਇਕੱਲਾ ਸਰਪੰਚ ਨਹੀਂ, ਮੇਰੇ ਸਾਰਾ ਪਿੰਡ ਹੀ ਸਰਪੰਚ, ਸਾਰਾ ਪਿੰਡ ਹੀ ਸਰਪੰਚ। ਜਿਨ੍ਹਾਂ ਨੇ ਮੈਨੂੰ ਇਹ ਮਾਣ ਬਖਸ਼ਿਆ, ਇਹ ਰੁਤਬਾ ਦਿੱਤਾ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਤੇ ਮੈਂ ਆਪਣੇ ਸਾਰੇ ਪਿੰਡ ਨੂੰ ਸਰਪੰਚ ਸਮਝਦਾ ਵਾਂ, ਮੈਂ ਇਕੱਲਾ ਸਰਪੰਚ ਨਹੀਂ ਹਾਂ। ਜੇ ਪਿੰਡ ਸਾਰਾ ਸਰਪੰਚ, ਸਾਰਾ ਪਿੰਡ ਮੇਰੇ ਨਾਲ ਆ, ਤੇ ਫੇਰ ਹੀ ਅਸੀਂ ਪਿੰਡ ਨੂੰ ਸਫਲ ਬਣਾ ਸਕਦੇ ਹਾਂ, ਫੇਰ ਹੀ ਅਸੀਂ ਪਿੰਡ ਦਾ ਵਿਕਾਸ ਕਰ ਸਕਦੇ ਹਾਂ। ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਇਹ ਨਹੀਂ ਹੈ ਵੀ ਜੇ ਸਰਪੰਚ ਬਣਾਤਾ ਅਸੀਂ ਪਿੰਡ ਦਾ, ਇਹ ਤਾਂ ਮੈਂ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦਾ ਵੀ ਇਹ ਨਾ ਸੋਚੋ ਵੀ ਜੇ ਅਸੀਂ ਸਰਪੰਚ ਆ ਤੇ ਸਰਪੰਚ ਹੀ ਕਰ ਸਕਦਾ। ਨਹੀਂ, ਸਾਰਾ ਪਿੰਡ ਦਾ ਏਕਾ, ਸਾਰੇ ਪਿੰਡ ਦਾ ਮੇਲ ਜੋਲ, ਜੇ ਸਾਨੂੰ ਨਹੀਂ ਸਮਝ ਅਸੀਂ ਵੱਡੇ ਕੋਲ ਸਲਾਹ ਲੈ ਕੇ, ਛੋਟੇ ਕੋਲ ਸਲਾਹ ਲੈ ਕੇ, ਜੇ ਅਸੀਂ ਸਾਰਾ ਪਿੰਡ ਇਕੱਠਾ ਹੋ ਕੇ ਚੱਲਾਂਗੇ ਤੇ ਆਪੋ ਆਪਣੇ ਪਿੰਡ ਨੂੰ ਇੱਕ ਵਧੀਆ ਵਧੀਆ ਪਿੰਡ ਬਣਾ ਸਕਾਂਗੇ, ਵਧੀਆ ਮਿਸਾਲ ਦੇ ਸਕਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।